ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਅਜੋਕੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬੀ ਨੂੰ ਕਿਤੇ ਨਾ ਕਿਤੇ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ, ਜਿਸ ਦੇ ਕਾਰਨ ਆਏ ਦਿਨ ਹੀ ਕੋਈ ਨਾ ਕੋਈ ਸੰਘਰਸ਼ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕੀਤਾ ਜਾਂਦਾ ਹੈ, ਕਿਉਂਕਿ ਅਕਸਰ ਹੀ ਪੰਜਾਬ ਦੇ ਵਿੱਚ ਹੁਣ ਅੰਗਰੇਜ਼ੀ ਅਤੇ ਹਿੰਦੀ ਦਾ ਜ਼ਿਆਦਾ ਇਸਤੇਮਾਲ ਕਰਨ ਲੱਗਿਆ ਜਾਣਾ, ਜਿਸ ਕਾਰਨ ਪੰਜਾਬੀ ਮਾਂ ਬੋਲੀ ਨੂੰ ਪਛੜਿਆ ਮਹਿਸੂਸ ਕਰ ਰਹੇ ਨੇ ਪੰਜਾਬੀ ਲੋਕ। ਜਿੱਥੇ ਕਿ ਪੰਜਾਬੀ ਬੋਲੀ ਲਈ ਵੱਖ-ਵੱਖ ਸੈਮੀਨਾਰਾਂ ਜ਼ਰੀਏ ਲੋਕਾਂ ਨੂੰ ਅਵੇਅਰਨੈਸ ਕੀਤਾ ਜਾ ਰਿਹਾ ਤੇ ਆਉਣ ਵਾਲੀ ਪੀੜ੍ਹੀ ਨੂੰ ਪੰਜਾਬੀ ਮਾਂ ਬੋਲੀ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ, ਉੱਥੇ ਹੀ ਅਜਿਹੇ ਵਿੱਚ ਕੁਝ ਅਜਿਹੇ ਇਨਸਾਨ ਹਨ ਜੋ ਪੰਜਾਬੀ ਬੋਲੀ ਨੂੰ ਜਿਉਂਦਾ ਰੱਖਣ ਲਈ ਵੱਖ-ਵੱਖ ਉਪਰਾਲੇ ਕਰ ਰਹੇ ਨੇ। ਕੋਟਕਪੂਰਾ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਉਹਨਾਂ ਵੱਲੋਂ ਪੰਜਾਬੀ ਮਾਂ ਬੋਲੀ ਲਈ ਸੇਵਾ ਵੀ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਆਪਣਾ ਵੀ ਰੁਜ਼ਗਾਰ ਚਲਾਇਆ ਜਾ ਰਿਹਾ ਹੈ ਅਤੇ ਹੋਰਾਂ ਨੂੰ ਵੀ ਰੁਜ਼ਗਾਰ ਦਿੱਤਾ ਜਾ ਰਿਹਾ ਹੈ। ਪਿਛਲੇ ਦਿਨੀ ਇੱਕ ਫਰੀਦਕੋਟ ਦੇ ਵਿੱਚ ਸਮਾਗਮ ਕਰਾਇਆ ਗਿਆ ਸੀ, ਜਿਸ ਵਿੱਚ ਗੁਰਵਿੰਦਰ ਸਿੰਘ ਵੱਲੋਂ ਆਪਣੀ ਸਟਾਲ ਲਾਈ ਗਈ ਸੀ, ਜਿਸ ਵਿੱਚ ਉਹਨਾਂ ਵੱਲੋਂ ਪੰਜਾਬੀ ਬੋਲੀ ਦੇ ਪੈਂਤੀ ਅੱਖਰਾਂ ਦੇ ਵੱਖ-ਵੱਖ ਤਰ੍ਹਾਂ ਦੀਆਂ ਵੰਨਗੀਆਂ ਤਿਆਰ ਕੀਤੀਆਂ ਗਈਆਂ ਹਨ, ਉਹਨਾਂ ਦੀ ਨੁਮਾਇਸ਼ ਲਗਾਈ ਸੀ, ਜਿਸ ਵਿੱਚ ਲੋਕਾਂ ਵਿੱਚ ਵੀ ਕਾਫੀ ਉਤਸ਼ਾਹ ਵੇਖਿਆ ਗਿਆ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕਿਹੜੀ ਕਿਹੜੀ।
ਆ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਤੇ ਆਪਣੇ ਕੋਲੇ ਬੇਸਿਕਲੀ ਆਪਾਂ ਅ, ਦੋ ਕਨਸੈਪਟ ਤੇ ਕੰਮ ਕਰਦੇ ਹਾਂ। ਇੱਕ ਸਾਡੇ ਕੋਲੇ ਹੈ ਗੁਰਮੁਖੀ ਖਜ਼ਾਨਾ, ਪੰਜਾਬੀ ਮਾਂ ਬੋਲੀ ਦੇ ਪ੍ਰੋਡਕਟਸ ਤਿਆਰ ਕਰਦੇ ਹਾਂ ਆਪਾਂ। ਇੱਕ ਆਪਣੇ ਕੋਲ ਹੈ ਇਕੋ ਫਰੈਂਡਲੀ, ਐਨਵਾਇਰਮੈਂਟ ਨੂੰ ਪ੍ਰੋਡਕਟਸ ਲੈ ਕੇ ਬਣੇ ਹੋਏ ਨੇ। ਮੈਂ ਤੁਹਾਨੂੰ ਪ੍ਰੋਡਕਟਸ ਰੂਬਰੂ ਕਰਾਉਣਾ। ਜਿਵੇਂ ਦੇਖੋ ਤੁਸੀਂ, ਇਹ ਭਾਜੀ ਤੋਰੀਆਂ ਤੋਂ ਬਣਿਆ ਹੋਇਆ ਝਾਵਾਂ ਬਾਡੀ ਸਕਰਬ, ਨੈਚੁਰਲ ਲੂਫਾ। ਇਹ ਪਲਾਸਟਿਕ ਦਾ ਆਪਾਂ ਯੂਜ਼ ਕਰਦੇ ਹਾਂ ਹਨਾ, ਇਹ ਭਾਂਡੇ ਲਈ ਵੀ ਯੂਜ਼ ਹੁੰਦਾ। ਬੇਸਿਕਲੀ ਇਹ ਕਨਸੈਪਟ ਬਣਾਉਣ ਵਾਸਤੇ ਲੂਫਾ। ਇਹ ਸਾਬਣਾਂ ਬਣੀਆਂ ਹੋਈਆਂ ਨੇ ਬਾਂਸ ਦੀਆਂ, ਨੈਚੁਰਲ ਹੋਮਮੇਡ ਤਿਆਰ ਕੀਤੇ ਹੋਏ ਆ। ਇਹ ਟੂਥਬ੍ਰਸ਼ ਨੇ ਜੀ, ਬੈਂਬੂ, ਸਾਰਾ ਬੈਂਬੂ ਦਾ ਸਮਾਨ ਤਿਆਰ ਕੀਤਾ ਹੋਇਆ। ਜਿਵੇਂ ਬੈਂਬੂ ਟੂਥਬ੍ਰਸ਼ ਹੋ ਗਏ, ਇਕੋ ਫਰੈਂਡਲੀ ਨੇ। ਜਦੋਂ ਵੇਸਟ ਕਰਾਂਗੇ, ਵਾਤਾਵਰਨ ਖਰਾਬ ਨਹੀਂ ਕਰਨਗੇ ਭਾਈ। ਜਿਹੜਾ ਬੁਰਸ਼ ਆਪਾਂ ਯੂਜ਼ ਕਰ ਰਹੇ ਹਾਂ ਆਲਰੇਡੀ ਨਾ, ਉਹ ਹਜ਼ਾਰਾਂ ਸਾਲ ਨਹੀਂ ਗਲਦੇ। ਇਵੇਂ ਆਪਣੇ ਕੋਲ ਟੰਗ ਕਲੀਨਰ ਹੈਗੀ ਹੈ, ਬੈਂਬੂ ਦੀ ਬਣੀ ਹੋਈ ਹੈ ਸਾਰੀ, ਇਹਨੂੰ ਫੰਗਸ ਨਹੀਂ ਪੈਂਦੀ, ਜੰਗਾਲ ਨਹੀਂ ਪੈਂਦੀ। ਇਹ ਪੈਨ ਹੈਗੇ ਨੇ ਬਾਂਸ ਦੇ ਬਣੇ ਹੋਏ ਹਨਾ। ਇਹ ਪਲਾਂਟੇਬਲ ਪੈਨਸਲਾਂ ਨੇ, ਬਹੁਤ ਵਧੀਆ, ਤੁਹਾਨੂੰ ਦਿਖਾਣਾ ਮੈਂ। ਦਿਖਾਓ ਵੀਰ ਜੀ, ਇੱਕ ਮਿੰਟ ਨਜ਼ਦੀਕ ਕਰਿਓ ਜੀ ਕੈਮਰਾ। ਇਹ ਅਸੀਂ ਕਾਗਜ਼ ਤੋਂ ਤਿਆਰ ਕੀਤੀਆਂ ਹੋਈਆਂ ਪੈਨ ਤੇ ਪੈਨਸਲਾਂ ਬੱਚਿਆਂ ਦੇ ਲਈ।
ਕਾਗਜ਼ ਤੋਂ?
ਕਾਗਜ਼ ਤੋਂ। ਇਹਦੇ ਵਿੱਚ ਸਬਜ਼ੀਆਂ ਦੇ ਬੀਜ ਪਾਏ ਹੋਏ ਆ।
ਅੱਛਾ।
ਜਦੋਂ ਬੱਚਾ ਪੈਨ ਜਾਂ ਪੈਨਸਲ ਯੂਜ਼ ਕਰੂਗਾ ਨਾ, ਉਹਨੇ ਵੇਸਟ ਨਹੀਂ ਕਰਨਾ। ਜਦੋਂ ਘਰੇ ਗਮਲੇ 'ਚ ਲਗਾ ਦੇਣਾ ਤੇ ਪੌਦਾ ਪਲਾਂਟ ਨਿਕਲ ਆਊਗਾ।
ਇੱਕ ਚੀਜ਼ ਤੋਂ ਦੋ ਦੋ ਕੰਮ ਯਾਨੀ।
ਦੋ ਦੁਕਾਨ ਉੱਪਰ ਹੈ ਕਿ ਲਿਖਿਆ ਹੋਇਆ ਕਿਹੜੇ ਕਿਹੜੇ ਪਲਾਂਟਾਂ ਦੇ ਬੀਜ ਪਾਏ ਹੋਏ ਨੇ। ਹਾਂ ਹਾਂ
ਤੇ ਹੋਰ ਇਹਦੇ ਵਿੱਚ ਤੁਸੀਂ ਕੀ ਵੱਖਰਾ ਲੈ ਕੇ ਆਂਦਾ?
ਇੱਕ ਸਾਡੇ ਕੋਲ ਕੈਲੰਡਰ ਹੈ ਜੀ, ਗਰਮ ਪਲਾਂਟੇਬਲ ਕੈਲੰਡਰ ਹੈ। ਇਹਦੇ ਵਿੱਚ ਸਬਜ਼ੀਆਂ ਅ, ਫੁੱਲਾਂ ਦੇ ਬੀਜ ਪਾਏ ਹੋਏ ਆ। ਜਦੋਂ ਮੰਥ ਪੂਰਾ ਹੋਏਗਾ ਨਾ, ਉਹਨੂੰ ਤੁਸੀਂ ਮਤਲਬ ਗਮਲੇ 'ਚ ਲਗਾ ਕੇ ਪਾਣੀ ਲਗਾ ਦਿਓ, ਪਲਾਂਟ ਨਿਕਲ ਆਉਣਗੇ ਫਲਾਵਰ ਦੇ।
ਇਹਦੇ ਵਿੱਚ ਇਹਦੇ ਵਿੱਚ
ਇਹਦੇ ਵਿੱਚ, ਹਾਂ, ਇਹਦੇ ਵਿੱਚ ਹੀ ਨੇ। ਉੱਪਰ ਲਿਖਿਆ ਹੋਇਆ ਕਿਹਦੇ ਕਿਹਦੇ ਫਲਾਵਰ ਦੇ ਨਾਮ ਨੇ। ਜਿਹਨੂੰ ਪਲਾਂਟੇਬਲ ਕੈਲੰਡਰ ਬੋਲ, ਜਿਵੇਂ ਪਲਾਂਟੇਬਲ ਪੈਨਸਲਾਂ ਪੈਨ ਨੇ ਹਨਾ, ਵੀ ਪਲਾਂਟੇਬਲ ਕੈਲੰਡਰ ਹੈਗੇ ਨੇ। ਇੱਕ ਸਾਡੇ ਕੋਲ ਗੁਰਮੁਖੀ ਦਾ ਹੈਗਾ, ਦੇਖੋ ਤੁਸੀਂ ਧਿਆਨ ਨਾਲ ਜੀ। ਇਹ ਸਾਰਾ ਖੁਦ ਤਿਆਰ ਕਰਦੇ ਵੀਰ ਜੀ, A to Z ਖੁਦ ਤਿਆਰ ਕਰਦੇ ਹਾਂ। ਹਾਂ, ਇਹ ਸਾਰਾ ਗੁਰਮੁਖੀ ਦਾ ਸਮਾਨ ਅਸੀਂ ਖੁਦ ਤਿਆਰ ਕਰਦੇ ਹਾਂ। ਜਿਵੇਂ ਆਹ ਗੁਰਮੁਖੀ ਕੜੀਆਂ ਹੋ ਗਈਆਂ ਜੀ, ਦੇਖੋ ਧਿਆਨ ਨਾਲ ਦੇਖੋ ਇਹ। ਦੇਸੀ ਮਹੀਨੇ ਵੀ ਹੈਗੇ ਨੇ, ਅੰਗਰੇਜ਼ੀ ਮਹੀਨੇ ਵੀ ਹੈਗੇ ਨੇ, ਗੁਰਮੁਖੀ ਅੰਕ ਵੀ ਹੈਗੇ ਨਾਲ ਰੁੱਤਾਂ ਵੀ ਹੈਗੀਆਂ ਨੇ। ਜਿਵੇਂ ਆਪਾਂ ਹੁਣ ਗੱਲ ਕਰੀਏ, ਦਸੰਬਰ ਚੱਲਦਾ ਸ਼ੁਰੂ ਹੋਊਗਾ, ਅੰਗਰੇਜ਼ੀ ਮਹੀਨੇ ਵੀ ਐਕਸਪਲੇਨ ਕਰੂਗਾ ਤੇ ਗੁਰਮੁਖੀ ਦੇ ਅੰਕ ਵੀ ਹੈਗੇ ਨੇ। ਇਹ ਗੁਰਮੁਖੀ ਕੈਲੰਡਰ ਹੈ ਜੀ, ਗੁਰਮੁਖੀ ਦੀਆਂ ਤਰੀਕਾਂ ਯਾਦ ਕਰਨ ਵਾਸਤੇ, ਇਹ ਡੇਲੀ ਯੂਜ਼ ਕਰਨ ਵਾਸਤੇ ਹੈਗਾ। ਤੁਹਾਨੂੰ ਰੂਟੀਨ ਚ ਘੁਮਾਉਣਾ ਪਏਗਾ ਪਰ ਡੇ ਦੇ ਅਕੋਰਡਿੰਗ।
ਮੇਰੇ ਕੋਲ ਪ੍ਰੋਡਕਟਸ ਦੇ ਅਪਰੋਕਸੀਮੇਟਲੀ ਤੀਹ ਪ੍ਰੋਡਕਟਸ ਨੇ, ਜਿਹਦੇ ਵਿੱਚੋਂ ਵੀ ਜੀ ਪੰਦਰਾਂ ਪ੍ਰੋਡਕਟਸ ਪੰਜਾਹ ਰੁਪਏ ਤੇ ਸੌ ਰੁਪਏ ਦੇ ਨੇ।
ਅੱਛਾ,
ਇੰਨੇ ਕੋਸਟਲੀ ਨਹੀਂ ਹੈਗੇ, ਰੀਜ਼ਨੇਬਲ। ਸਾਰੇ ਪ੍ਰੋਡਕਟਸ ਤੁਸੀਂ ਵੇਖ ਰਹੇ ਹੋ ਨਾ, ਇਹ ਪੰਜਾਹ ਪੰਜਾਹ ਰੁਪਏ ਦੇ ਰੇਂਜ ਦੇ ਵਿੱਚ ਹੀ ਹੈਗੇ ਨੇ।
ਇਹ ਇਹ ਅਹ, ਜਿਹੜਾ ਇਹ ਸਾਰੀ ਚੀਜ਼ਾਂ ਤੁਸੀਂ ਆਪ ਖੁਦ ਤਿਆਰ ਕਰਦੇ ਹੋ?
ਹਾਂ, ਇਹਦੇ ਵਿੱਚ ਜਿੰਨੇ ਪ੍ਰੋਡਕਟਸ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਅੱਸੀ ਪਰਸੈਂਟ ਅਸੀਂ ਖੁਦ ਤਿਆਰ ਕਰਦੇ ਹਾਂ, ਆਪ ਖੁਦ ਸਾਰੇ।
ਬੈਗ ਵੀ ਤਿਆਰ ਕੀਤੇ ਹੋਏ ਨੇ?
ਹਾਂ ਹਾਂ ਬਿਲਕੁਲ ਜੀ, ਇਹ ਸਾਡੇ ਗੁਰਮੁਖੀ ਦੇ ਖਜ਼ਾਨੇ ਨੇ ਜੀ, ਇਹ ਬੀਬੀਆਂ ਨੇ ਤਿਆਰ ਕੀਤੇ ਹੋਏ ਆ।
ਕੋਈ ਕੰਮ ਮੁਸ਼ਕਲ ਨਹੀਂ ਹੁੰਦਾ।
ਉਹ ਸਾਰੇ ਪ੍ਰੋਡਕਟ ਸਾਰੇ ਪੂਰੇ all over India cash on delivery ਆ ਸੀ, ਪੂਰੇ all over India C O D service ਆਪਣੀ ਹੈਗੀ ਆ।
ਅੱਛਾ, ਜਿੱਥੇ ਮਰਜ਼ੀ ਬੈਠੇ।
ਤੁਸੀਂ ਘਰੇ ਬੈਠੇ ਵੀ ਆਰਡਰ ਪਾ ਸਕਦੇ ਹੋ, ਸਾਡੀ ਵੈਬਸਾਈਟ ਤੇ ਆਰਡਰ ਪਾ ਸਕਦੇ ਹੋ। ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਸਤਾਹਠ ਪੰਜ ਬਾਰਾਂ ਬਾਰਾਂ। ਉੱਤੇ WhatsApp ਕਰ ਲਓ, ਚਾਹੇ ਤੁਸੀਂ ਵਿੱਚ ਕਰਾ ਸਕਦੇ ਹੋ ਬੋਰਡ ਤੇ। ਸਾਡਾ ਨਵਜੋਤ ਅਜੀਵਿਕਾ ਸੈਲਫ ਹੈਲਪ ਗਰੁੱਪ ਹੈਗਾ, ਡਿਪਾਰਟਮੈਂਟ ਸਾਨੂੰ ਬੜੀ ਮਤਲਬ ਮਦਦ ਕਰਦਾ ਇਸ ਇਹਦੇ ਲਈ ਔਰ ਸਾਨੂੰ ਬੜੀ ਗਰੋਥ ਮਿਲੀ ਡਿਪਾਰਟਮੈਂਟ ਦੇ ਨਾਲ ਰਲ ਕੇ। ਸੈਲਫ ਹੈਲਪ ਗਰੁੱਪ ਬੀਬੀਆਂ ਤਿਆਰ ਕਰਦੀਆਂ ਨੇ। ਜਿੰਨਾ ਸਾਰਾ ਤੁਸੀਂ ਸਮਾਨ ਤੇ ਦੇਖ ਰਹੇ ਹੋ ਨਾ, ਇਹ ਅਸੀਂ ਮਸ਼ੀਨਾਂ ਹੀ ਤਿਆਰ ਕਰਦੇ ਹਾਂ ਨਾ, ਇਹ ਸਾਰਾ ਬੈਠ ਕੇ ਬੀਬੀਆਂ ਅਸੈਂਬਲ ਕਰਦੀਆਂ ਨੇ, ਯਾਨੀ ਕਿ ਬੜੇ ਸਾਰੇ ਲੇਡੀਜ਼ ਨੂੰ ਰੁਜ਼ਗਾਰ ਮਿਲਿਆ ਹੋਇਆ ਇਹਦੇ ਨਾਲ।
ਇਹਦੇ ਨਾਲ ਜਾਣੀ ਕਿ ਉਹ ਜਿਹੜਾ ਰੱਖਿਆ ਹੈ ਵੀ ਬਾਰਕੋਡ ਆਪਣਾ ਰੱਖਾ ਹੋਇਆ ਦੁਕਾਨ ਦੇ ਵਿੱਚ, ਅਹ, ਫੈਂਸੀ ਕੀਤਾ ਨਾ, ਇਹ ਚੀਜ਼ ਇਸ ਤੋਂ ਬਣਾਇਆ।
ਹਾਂਜੀ ਹਾਂਜੀ, ਇਹ ਬਾਰਕੋਡ ਆ ਸਾਡਾ ਜੀ, ਇਹ ਬਣ- ਆ- ਆ- ਬਣਾ ਸਕਦੇ ਹੋ, ਬਿਲਕੁਲ ਬਣਾ ਸਕਦੇ ਹੋ।
ਇਹ ਤੁਸੀਂ ਆਪ ਵੈਸੇ ਵੀ ਬਣਾਉਣਾ ਬਣਾ ਸਕਦੇ ਹੋ।
ਔਰ ਸਾਰੇ ਪ੍ਰੋਡਕਟਸ ਪੂਰੇ all over India cash on delivery ਹੈ। ਇਹ ਦੇਖੋ ਵੀਰ ਜੀ, ਤੁਹਾਨੂੰ ਦਿਖਾਣਾ, ਇਹ ਬੈਂਬੂ ਬਾਂਸ ਦੀ ਡੈਰੀ ਹੈ ਜੀ, ਇਹ ਬੈਂਬੂ ਦੀ ਬਣੀ ਹੋਈ ਆ। ਇਹ ਸਾਰਾ ਬੈਂਬੂ ਆ, ਇਹ ਸਾਰਾ ਬਾਂਸ ਤੋਂ ਤਿਆਰ ਕੀਤਾ ਹੈ, ਇਹ ਸਾਰਾ ਬੈਂਬੂ ਆ।
ਸਾਰੇ ਨੇ ਬਾਂਸ ਤੋਂ ਤਿਆਰ ਕੀਤਾ ਹੋਇਆ।
ਇਹ ਬੋਟਲ ਹੈ ਬੈਂਬੂ ਦੀ, ਇਹ ਦਸ ਘੰਟੇ ਤੱਕ ਗਰਮ ਠੰਡਾ ਰੱਖਦੀ ਹੈ, ਕੋਈ ਟੇਸਟ ਚੇਂਜ ਨਹੀਂ ਕਰੂਗੀ ਇਹ।
ਅੱਛਾ,
ਫਿਲਟਰ, ਹਾਂ, ਸਟ੍ਰੇਨਰ ਲੱਗਾ ਵਿੱਚ ਇਹਦੇ, ਚਾਹੇ ਗਰਮ ਚਾਹੇ ਠੰਡਾ, ਟੇਸਟ ਚੇਂਜ ਨਹੀਂ ਕਰੂਗੀ ਇਹ।
ਦਸ ਘੰਟੇ ਤੱਕ।
ਹਾਂ ਹਾਂ, ਕੁਛ ਟ੍ਰੇਨਿੰਗ ਕਰਦੇ ਹਾਂ, ਕੁਝ ਬਣੇਗੇ ਅੱਸੀ ਪਰਸੈਂਟ ਆਪਾਂ ਖੁਦ ਤਿਆਰ ਕਰਦੇ ਹਾਂ।
ਇਹ ਫਿਰ ਤੁਸੀਂ ਅੱਗੇ ਤੋਂ ਤਿਆਰ ਕਰਾਉਂਦੇ ਹੋਗੇ?
ਚੀਜ਼ਾਂ ਦੀ ਗੱਲ ਚੱਲਦੀ ਪਈ ਹੈ, ਮਸ਼ੀਨਾਂ ਵਗੈਰਾ ਲੈ ਰਹੇ ਹਾਂ ਅਸੀਂ, ਫਿਰ ਜਦੋਂ ਖੁਦ ਤਿਆਰ ਹੋਣ ਲੱਗ ਜਾਣਗੇ।
ਤੇ ਨਾਲ ਦੀ ਨਾਲ ਕਿੰਨੇ ਲੋਕਾਂ ਨੂੰ ਤੁਸੀਂ ਕੰਮ ਦਿੱਤਾ ਹੋਇਆ?
ਸਾਡੇ ਕੋਲ ਪੰਦਰਾਂ ਵਰਕਰ ਹੈਗੇ ਨੇ ਜੀ, ਲੇਡੀਜ਼ ਹੈਗੀਆਂ ਨੇ, ਕੁਝ ਮੁਲਾਜ਼ਮ ਰੱਖੇ ਹੋਏ ਪ੍ਰੋਪਰ ਸੈਲਰੀ ਦੇ ਉੱਪਰ, ਕਿ ਬੀਬੀਆਂ ਤਿਆਰ ਕਰਦੀਆਂ ਨੇ ਸਾਰਾ ਸਮਾਨ।
ਅੱਜ ਕਿਵੇਂ ਰਿਸ- ਬਾਜ਼ਾਰ ਰਿਸਪੌਂਸ ਕਿਵੇਂ ਮਿਲਿਆ ਅੱਜ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪਾਂਸ ਹੈ। ਹਰ ਜਗ੍ਹਾ ਅਸੀਂ ਅਸੀਂ ਪੂਰੇ ਪੰਜਾਬ 'ਚ ਐਗਜੀਬਿਸ਼ਨ ਲਗਾਉਂਦੇ ਰਹਿੰਦੇ ਹਾਂ, ਪੁਸਤਕ ਮੇਲੇ ਲਗਾਉਂਦੇ ਰਹਿੰਦੇ ਹਾਂ, ਕਿਸਾਨ ਮੇਲੇ ਹੋ ਕੇ ਲਗਾਉਂਦੇ ਰਹਿੰਦੇ ਹਾਂ, ਹਰ ਜਗ੍ਹਾ ਰਿਸਪਾਂਸ ਮਿਲਦਾ।
ਜ਼ਿਆਦਾਤਰ।
ਇਹ ਮੈਂ ਪੰਜਾਹ ਰੁਪਏ ਦਾ ਜੀ। ਹਾਂ।